ਬਈ ਜਿਨ੍ਹਾਂ ਨੇ ਨਾਮ ਨੂੰ ਸੁਣ ਕੇ ਮੰਨਿਆ ਨਾ, ਉਹਨਾਂ ਦੇ ਰਸਤੇ 'ਚ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਪੈਂਦੀ, ਹਰ ਥਾਂ ਇੱਜ਼ਤ ਹੁੰਦੀ ਹੈ। ਸੋ ਆਪਣੇ ਧਰਮ ਵਿੱਚ ਵੀ ਬੰਦਾ ਪੱਕਾ ਹੋ ਜਾਂਦਾ ਹੈ, ਦੂਜਿਆਂ ਮੱਤਾਂ ਮਤਾਂਤਰਾਂ ਦਾ ਅਸਰ ਵੀ ਨਹੀਂ ਪੈਂਦਾ ਉਹਦੇ ਤੇ। ਇਸ ਕਰਕੇ ਮਹਾਰਾਜ ਕਹਿੰਦੇ ਨਾਮ ਦੇ ਮੰਨਣ ਕਰਨ ਨਾਲ ਕਿਸੇ ਰਸਤੇ ਵਿੱਚ ਕੋਈ ਠਾਕ ਹੁੰਦਾ, ਰੋਕ ਪਾਉਣੀ, ਰੁਕਾਵਟ ਪੈਣੀ, ਰੋਕ ਨਹੀਂ ਪਾ ਸਕਦਾ, ਕਿਉਂਕਿ ਨਾਮ ਜਪਣ ਵਾਲੇ ਮਹਾਤਮਾ ਦਾ ਚਿਹਰਾ ਹਰ ਵੇਲੇ ਨਾਮ ਦੇ ਪ੍ਰਤਾਪ ਕਰਕੇ ਦਗ ਦਗ ਕਰਦਾ। ਉਹਨਾਂ ਦੀ ਦਿਵ ਮੂਰਤੀ ਤੇ ਪ੍ਰਭਾਵ ਭਰੇ ਸਰੂਪ ਦੇ ਅੱਗੇ ਕੋਈ ਠਹਿਰ ਨਹੀਂ ਸਕਦਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਜੇ ਉਹ ਸੈਲ ਕਰਦੇ ਹੋਏ ਬੈਕੁੰਠ ਧਾਮ ਵਿੱਚ ਚਲੇ ਜਾਣ ਤਾਂ ਵੀ ਰਸਤੇ ਵਿੱਚ ਕੋਈ ਰੋਕ ਨਹੀਂ ਪਾਉਂਦੇ। ਠਾਕ ਨਾ ਹੋਤੀ ਤਿੰਨੋਂ ਦਰ, ਜੇ ਹੋਵੋ ਸੋ ਪ੍ਰਸੰਨ, ਜੋ ਜਨ ਪ੍ਰਭ ਆਪਣੇ ਕਰੇ ਨਾਨਕ ਤੇ ਧੰਨ ਧੰਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖਾਂ ਨੂੰ।